ਪਟਿਆਲਾ ਦੀ ਨਾਮਵਰ ਸੰਸਥਾ ਜਨਹਿਤ ਸਮਿਤੀ, ਜੋ ਕਿ ਅਕਸਰ ਹੀ ਲੋਕਾਂ ਦੇ ਲਈ ਮਸੀਹਾ ਬਣਦੀ ਆ, ਲੋੜਵੰਦਾਂ ਦੀ ਮਦਦ ਕਰਨ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਹਟਦੀ। ਤਾਂ ਕਦੇ ਹਸਪਤਾਲਾਂ ਦੇ ਵਿੱਚ ਵੀਲ ਚੇਅਰਾਂ, ਕਦੇ ਦਵਾਈਆਂ, ਕਦੇ ਵਿਦਿਆਰਥੀਆਂ ਦੇ ਲਈ ਫੀਸਾਂ ਤੇ ਕਾਪੀਆਂ, ਕਿਤਾਬਾਂ, ਬੈਗ ਤੇ ਡਰੈਸਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਕਦੇ ਵਾਤਾਵਰਨ ਨੂੰ ਬਚਾਉਣ ਦੇ ਲਈ ਰੁੱਖ ਲਗਾਏ ਜਾਂਦੇ ਨੇ ਤੇ ਵਾਤਾਵਰਨ ਬਚਾਉਣ ਦਾ ਸੰਦੇਸ਼ ਦਿੱਤਾ ਜਾਂਦਾ। ਤੇ ਹੁਣ ਮੈਡੀਕਲ ਕੈਂਪ ਲਗਾਇਆ ਗਿਆ ਜਨਹਿਤ ਸਮਿਤੀ ਦੇ ਵੱਲੋਂ। ਸਹਾਰਾ ਹਸਪਤਾਲ ਦੇ ਵਿੱਚੋਂ ਡਾਕਟਰਾਂ ਦੀ ਟੀਮ ਵੀ ਪਹੁੰਚੀ, ਹੋਰ ਸਮਾਜ ਸੇਵੀ ਵੀ ਪਹੁੰਚੇ। ਇਸ ਹਸਪਤਾਲ ਦੇ ਵਿੱਚ ਪਟਿਆਲਾ ਵਾਸੀਆਂ ਨੇ ਜਿਹੜਾ ਆਪਣਾ ਫ੍ਰੀ ਚੈੱਕਅਪ ਵੀ ਕਰਵਾਇਆ। ਤਾਂ ਲਗਾਤਾਰ ਅਜਿਹੀਆਂ ਸਹੂਲਤਾਂ ਕਹਿ ਲਈਏ, ਅਜਿਹੀਆਂ ਲੋੜਵੰਦਾਂ ਦੀ ਲੋੜਾਂ ਕਹਿ ਲਈਏ, ਪੂਰੀਆਂ ਕਰਦੀ ਹੋਈ ਨਜ਼ਰ ਆਉਂਦੀ ਆ ਪਟਿਆਲਾ ਦੀ ਨਾਮਵਰ ਸੰਸਥਾ। ਕੀ ਸੰਸਥਾ ਦੇ ਮੁਖੀ ਸੋਚ ਰਹੇ ਨੇ, ਕੀ ਸੰਸਥਾ ਦੇ ਮੈਂਬਰ ਸੋਚਦੇ ਨੇ ਤੇ ਕੀ ਅਪੀਲ ਕਰ ਰਹੇ ਨੇ ਲੋਕਾਂ ਨੂੰ, ਤਾਂ ਗੱਲਬਾਤ ਕੀਤੀ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਸੰਸਥਾ ਦੇ ਆਗੂਆਂ ਦੇ ਨਾਲ। ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਜੋ ਹੋਰ ਉੱਥੇ ਸੱਜਣ ਪਤਵੰਤੇ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਸੁਣਾਉਂਦੇ ਆ।
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ। ਮੇਰੇ ਨਾਲ ਸਾਡੇ ਆਹਲੂਵਾਲੀਆ ਸਾਹਿਬ, ਸਾਡੇ ਪੂਰਨ ਸਵਾਮੀ, ਪਰਚੀ ਬਣਾ ਲਓ ਸਰ, ਹਾਂਜੀ, ਗਰੇਵਾਲ ਸਾਹਿਬ ਤੇ ਸਾਡੇ ਚਮਨ ਲਾਲ ਗਰਗ ਜੀ, ਸਾਡੇ ਜੋਸ਼ੀ ਜੀ, ਡਾਕਟਰ ਜੋਸ਼ੀ ਸਹਾਰਾ ਹਸਪੀਟਲ ਤੋਂ, ਸਾਡੇ ਪ੍ਰੋਫੈਸਰ ਐਸ ਸੀ ਸ਼ਰਮਾ ਜੀ, ਸਾਡੇ ਦਵਿੰਦਰ ਦੂਆ ਜੀ, ਪਲੱਸ ਫਿਟਨੈਸ ਕਲੱਬ ਦੇ ਹੈਪੀ ਵਰਮਾ ਦੀ ਟੀਮ, ਪਲੱਸ ਰਾਇਲ ਕਲੱਬ ਤੋਂ ਸਾਡੇ ਸੀਤਾਰਾਮ ਜੀ, ਸਾਰਿਆਂ ਨੇ ਇੱਥੇ ਅਸੀਂ ਅੱਜ ਮਿਲ ਕੇ ਇੱਕ ਸਹਾਰਾ ਹਸਪੀਟਲ ਨਾਲ ਕੈਂਪ ਲਗਾਇਆ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਜ਼ਰੂਰ ਇਸ ਕੈਂਪ ਦਾ ਫਾਇਦਾ ਉਠਾਓ। ਸਾਡੀ ਕੋਸ਼ਿਸ਼ ਹੈ ਵੀ ਲੋਕਾਂ ਨੂੰ ਆਪਣੀ ਹੈਲਥ ਪ੍ਰਤੀ ਅਵੇਅਰਨੈਸ ਹੋ ਸਕੇ। ਦੂਸਰਾ, ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ, ਸਾਨੂੰ ਅਮਾਊਂਟ ਡੋਨੇਟ ਕਰੋ ਤਾਂ ਕਿ ਇਹਨੂੰ ਅਸੀਂ ਹੋਰ ਲੋਕਾਂ ਦੀ ਸੇਵਾ ਕਰ ਸਕੀਏ। ਅਸੀਂ 16 ਨਵੰਬਰ ਨੂੰ ਇੱਕ ਦੌੜ ਕਰਾਉਣ ਜਾ ਰਹੇ ਹਾਂ, ਮੈਰਾਥਨ, ਸਾਡੀ 12ਵੀਂ ਦੌੜ ਹੈ। ਲੋਕਾਂ ਨੂੰ ਰਿਕੁਐਸਟ ਕਰਦਾ, 21 kilometre, 10 kilometre, 5 kilometre, 2.5 kilometre, 1 kilometre, ਉਹਦੇ ਪਾਰਟੀਸਪੇਟ ਕਰੋ। ਜਿਹੜੇ ਫਸਟ, ਸੈਕੰਡ, ਥਰਡ ਆਉਣਗੇ, ਅਸੀਂ ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਾਂਗੇ, ਪਲੱਸ ਉਹਨਾਂ ਨੂੰ ਮੋਮੈਂਟੋ ਵੀ ਦਾਂਗੇ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਆਲਰੇਡੀ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਚਾਹੇ ਪਲਾਂਟੇਸ਼ਨ ਦਾ, ਚਾਹੇ ਮੈਡੀਕਲ ਦਾ, ਸਾਡੀ ਐਂਬੂਲੈਂਸ ਚੱਲ ਰਹੀ ਹੈ, ਕ੍ਰਮੇਸ਼ਨ ਵੈਨ ਚੱਲ ਰਹੀ ਹੈ, ਸਿਲਾਈ ਸੈਂਟਰ ਚੱਲ ਰਿਹਾ, ਬਿਊਟੀ ਪਾਰਲਰ ਚੱਲ ਰਿਹਾ, ਕੰਪਿਊਟਰ ਸੈਂਟਰ ਚੱਲ ਰਿਹਾ। ਅਸੀਂ ਕੱਲ੍ਹ ਇੱਕ ਨਵਾਂ ਕੰਪਿਊਟਰ ਆਪਣੇ ਕੰਪਿਊਟਰ ਸੈਂਟਰ ਵਾਸਤੇ ਲਿਆ। ਸਾਡੇ ਕੋਲ ਹਰ ਰੋਜ਼ 100-150 ਬੱਚਾ ਆ ਕੇ ਸਿਲਾਈ ਸਿੱਖਦਾ, ਬਿਊਟੀ ਪਾਰਲਰ ਦੇ ਕੋਰਸ ਕਰ ਰਿਹਾ, ਕੰਪਿਊਟਰ ਸਿੱਖਦਾ। ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਸਾਡੇ ਇੱਥੇ ਪਟਿਆਲਾ ਬਾਰਾਂਦਰੀ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਨਾਲ ਹੈਲਪ ਕਰੋ ਸਾਡੀ ਕਿ ਬਾਰਾਂਦਰੀ ਨੂੰ ਹੋਰ ਅੱਛਾ ਕਰ ਸਕੀਏ। ਇਸ ਸੀਜ਼ਨ ਅਸੀਂ 1500 ਪਲਾਂਟ ਲਗਾ ਚੁੱਕੇ ਹਾਂ। ਸਾਨੂੰ ਉਮੀਦ ਹੈ, ਅਸੀਂ ਹੁਣ ਤੱਕ ਅਸੀਂ 15,000 ਪਲਾਂਟ ਲਗਾਇਆ ਬਾਰਾਂਦਰੀ ਦੇ ਵਿੱਚ, ਜਿਹੜਾ ਕਿ ਬਹੁਤ ਵਧੀਆ ਸਾਡੇ ਪੇੜ ਹੋ ਰਹੇ ਆ। ਅਸੀਂ ਪੇੜ ਲਗਾ ਕੇ ਉਹਨੂੰ ਮੇਨਟੇਨ ਵੀ ਕਰਦੇ ਹਾਂ, ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਉਹ ਪੇੜ ਚੱਲ ਜਾਣ ਔਰ ਪਟਿਆਲੇ ਦੇ ਲੋਕਾਂ ਨੂੰ ਹੈਲਪ ਕਰ ਸਕੇ। ਜਿੰਨਾ ਅਸੀਂ ਪੋਲਿਊਸ਼ਨ ਤੋਂ ਬਚਾਂਗੇ, ਅਸੀਂ ਬਿਮਾਰੀਆਂ ਤੋਂ ਬਚਾਂਗੇ, ਅਸੀਂ ਫਿਊਚਰ ਬੱਚਿਆਂ ਦਾ ਸੇਵ ਕਰ ਸਕਾਂਗੇ। ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਰੇ ਲੋਕ ਆਪਾਂ ਇੱਕ ਪਲਾਂਟ ਤਾਂ ਜ਼ਰੂਰ ਲਗਾਈਏ, ਚਾਹੇ ਆਪਣੇ ਕੋਈ ਜਨਮ ਦਿਨ 'ਤੇ ਲਾਈਏ, ਕੋਈ ਮੈਰਿਜ ਐਨੀਵਰਸਰੀ 'ਤੇ ਲਾਈਏ। ਪਲਾਂਟ ਲਗਾ ਕੇ ਇੱਕ ਐਟਮੋਸਫੀਅਰ ਬੜਾ ਅੱਛਾ ਕਰ ਸਕੀਏ।
ਸ਼ਰਮਾ, ਕਿੰਨੇ ਸਮੇਂ ਤੋਂ ਤੁਹਾਡੀ ਸਮਿਤੀ ਕੰਮ ਕਰ ਰਹੀ ਹੈ?
ਸਾਡੇ ਪਿਛਲੇ 40 ਸਾਲ ਤੋਂ ਸੰਮਤੀ ਕੰਮ ਕਰ ਰਹੀ ਹੈ। ਸਾਡੇ ਓਮ ਪ੍ਰਕਾਸ਼ ਕੋਸ਼ੀ ਨੇ ਸੰਮਤੀ ਬਣਾਈ ਸੀ। ਸਾਡੇ ਚੇਅਰਮੈਨ ਸੀ BS Saini ਜੀ। ਆਜੋ ਕਪੂਰ ਸਾਹਿਬ। ਡਾਕਟਰ ਵਿਨੋਦ ਕਪੂਰ ਜੀ ਹੈ, ਜਿਹੜੇ ਡੈਂਟਲ ਕਾਲਜ ਦੇ ਪ੍ਰਿੰਸੀਪਲ ਰਹਿ ਚੁੱਕੇ ਹੈ, ਅੱਜ ਕੱਲ੍ਹ ਸੋਲਨ ਹੈ ਤੇ ਪਟਿਆਲੇ ਦੇ ਬਹੁਤ ਵਧੀਆ ਡਾਕਟਰ ਹੈ ਦੰਦਾਂ ਦੇ, ਜੇ ਕਿ ਪ੍ਰੋਬਲਮ ਹੈ ਤਾਂ ਇਹ ਲਗਾਤਾਰ ਲੋਕਾਂ ਦੀ ਸੇਵਾ ਵੀ ਕਰਦੇ ਆ। Thank you very much. ਮੈਂ ਲੋਕਾਂ ਨੂੰ ਕਹਾਂ ਸਾਡੇ ਨਾਲ ਜੁੜੋ ਜ਼ਰੂਰ।
ਸਾਡੇ ਵਿਨੋਦ ਸ਼ਰਮਾ ਜੀ ਇੱਕ ਬਹੁਤ ਚੰਗਾ ਉਪਰਾਲਾ ਕਰ ਰਹੇ ਨੇ ਬਾਰਾਂਦਰੀ ਵਾਸਤੇ, ਸ਼ਹਿਰ ਵਾਸਤੇ, ਦੇਸ਼ ਵਾਸਤੇ। ਮੈਂ ਸਮਝਦਾ ਜਿੰਨੀ ਅਸੀਂ ਇਹਦੀ ਸਰਾਹਨਾ ਕਰੀਏ, ਉਹ ਘੱਟ ਹੈ। ਉਹਨਾਂ ਨੇ ਇੱਥੇ ਬੂਟੇ ਲਾਉਣ ਦਾ ਵੀ ਪ੍ਰੋਗਰਾਮ ਬਣਾਇਆ ਹੋਇਆ ਹੈ, ਇੱਥੇ ਬਲੱਡ ਡੋਨੇਸ਼ਨ ਦਾ ਵੀ ਪ੍ਰੋਗਰਾਮ ਲਾਇਆ ਹੋਇਆ ਹੈ, ਇੱਥੇ ਬਲੱਡ ਚੈੱਕਅਪ ਦਾ ਵੀ ਪ੍ਰੋਗਰਾਮ ਲਾਇਆ ਹੋਇਆ ਹੈ, ਤਾਂ ਕਿ ਸ਼ਹਿਰੀਆਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਦੇ ਸਕੀਏ ਅਸੀਂ। ਅੱਜ ਜਿੰਨੇ ਜ਼ਿਆਦਾ ਲੋਕ ਇਸ ਤੋਂ ਬੈਨੀਫਿਟ ਲੈ ਸਕਣ, ਓਨਾ ਚੰਗਾ ਹੈ। ਇਸ ਬਹਾਨੇ ਉਹ ਬਾਰਾਂਦਰੀ ਚ ਆਉਂਦੇ ਨੇ, ਬਾਰਾਂਦਰੀ ਦੀ ਸੇਵਾ ਹੁੰਦੀ ਹੈ, ਬਾਰਾਂਦਰੀ 'ਚ ਅਸੀਂ ਇਸ ਦੀ ਆਕਸੀਜਨ ਗ੍ਰਹਿਣ ਕਰਦੇ ਹਾਂ, ਜੀਵਨ ਨੂੰ ਆਪਣੇ ਸਫਲ ਬਣਾਉਂਦੇ ਹਾਂ ਅਸੀਂ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਇਸ ਮੌਕੇ ਤੇ ਕਿ ਜਿਹੜੀ ਉਹਨਾਂ ਦੀ ਲੰਬੀ ਯਾਤਰਾ ਹੈ ਸੇਵਾ ਦੀ, ਉਹ ਚੱਲਦੀ ਰਹੇ ਔਰ ਰੱਬ ਉਹਨਾਂ ਨੂੰ ਅੱਛੀ ਸਿਹਤ ਦੇਵੇ, ਲੰਬੀ ਉਮਰ ਦੇਵੇ, ਤਾਂ ਕਿ ਬਹੁਤ ਦੇਰ ਤੱਕ ਉਹ ਇਹ ਸੇਵਾ ਕਰਦੇ ਜਾ ਸਕਣ। Thank you very much.
Sir, ਮੈਂ ਦੱਸਣਾ ਚਾਹੂੰਗਾ ਕਿ ਅੱਜ ਸਾਡੀ ਟੀਮ ਫਿਟਨੈਸ ਕਲੱਬ ਤੋਂ ਜਿਹੜੇ ਆ ਸਾਡੇ ਮੈਂਬਰ ਹੈ, ਇਹਨਾਂ ਨੇ ਕੋਲੈਬੋਰੇਟ ਕੀਤਾ ਹੈਗਾ। ਸਹਾਰਾ ਹਸਪੀਟਲ ਦੀ ਟੀਮ, ਡਾਕਟਰਸ ਦੀ ਸਾਰੀ ਟੀਮ ਪਹੁੰਚੀ ਹੈ। ਜਨਹਿਤ ਸਮਿਤੀ ਤੋਂ ਸਾਡੇ ਜਨਰਲ ਸੈਕਟਰੀ ਸ਼੍ਰੀ ਵਿਨੋਦ ਸ਼ਰਮਾ ਜੀ ਦੀ ਅਗਵਾਈ ਹੇਠ ਜਿਹੜਾ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ। ਵੈਸੇ ਤਾਂ ਇਹ ਪਹਿਲਾ ਕੈਂਪ ਨਹੀਂ ਕਹਿ ਸਕਦੇ, ਬਹੁਤ ਹੀ ਇਸ ਤੋਂ ਸੈਂਕੜੇ ਕੈਂਪ ਪਹਿਲਾਂ ਲਗਾ ਚੁੱਕੇ ਨੇ, ਬਟ ਕਿਹਾ ਕਿ ਬਹੁਤ ਹੀ ਵਧੀਆ ਉਪਰਾਲੇ ਨੇ ਇਹ ਜਿਹੜੇ ਕੈਂਪ ਆਰਗੇਨਾਈਜ਼ ਕਰਦੇ ਨੇ। ਇੰਨਾ ਵੱਡਾ ਲੋਕਾਂ ਨੂੰ ਜਾਗਰੂਕ ਕਰਦੇ ਨੇ ਕਿ ਆਪਣੀ ਸਿਹਤ ਤੁਸੀਂ ਕਿਵੇਂ ਠੀਕ ਰੱਖਣੀ ਹੈ, ਕਿਵੇਂ ਆਪਣੇ ਚੈੱਕਅਪ ਕਰਵਾਉਣੇ, ਰੂਟੀਨ ਵਾਈਜ਼ ਚੈੱਕਅਪ ਕਰਾਉਣੇ ਨੇ, ਕਿਉਂਕਿ ਲੋਕ ਕਿਆ ਹੈ, ਇਸ ਚੀਜ਼ ਨੂੰ ਲਾਈਟਲੀ ਲੈ ਲੈਂਦੇ ਨੇ ਕਿ ਆਪਣੀ ਸਿਹਤ ਪੱਖੋਂ ਠੀਕ ਹੈ, ਸੈਰ ਕਰਦੇ ਨੇ, ਆਪਣੇ ਵਰਕਆਊਟ ਕਰਦੇ ਨੇ, ਬਟ ਕੀ ਹੈ ਕਿ ਅੰਦਰਲੀ ਜਿਹੜੀ ਇੰਟਰਨਲ ਪ੍ਰੋਬਲਮ ਹੈ, ਉਹ ਤਾਂ ਚੈੱਕਅਪ ਕਰਾਉਣੇ 'ਤੇ ਹੀ ਹੋਣੀ ਹੈ। ਅਤੇ ਕੈਂਪਾਂ 'ਚ ਜਾ ਕੇ ਆਪਾਂ ਡਾਕਟਰ ਕੋਲ ਜਾਣ ਵਾਸਤੇ ਕਈ ਵਾਰੀ ਝਿਜਕ ਜਾਂਦੇ ਹਾਂ, ਬਟ ਕੈਂਪ ਇਸ ਦਾ ਹੀ ਆਪਾਂ ਨੂੰ ਇਹ ਹੈ ਕਿ ਕੈਂਪਾਂ 'ਚ ਆ ਕੇ ਇਹੀ ਫਾਇਦਾ ਹੁੰਦਾ ਕਿ ਆਪਾਂ ਇੱਥੇ ਫਰੀ ਆਫ ਕੋਸਟ ਹੈ। ਸਭ ਤੋਂ ਵੱਡੀ ਗੱਲ, ਚੈੱਕਅਪ ਕਰਾਓ ਰੂਟੀਨ ਦੇ ਵਿੱਚ, ਆਪਣੀ ਸਿਹਤ ਦਾ ਧਿਆਨ ਰੱਖੋ। ਆਪਾਂ ਨੂੰ ਜਿਹੜੀ ਚੀਜ਼ ਪ੍ਰੋਬਲਮ ਦਾ ਪਤਾ ਲੱਗਦਾ, ਉਹਦਾ ਆਪਾਂ ਟਾਈਮ 'ਤੇ ਇਲਾਜ ਵੀ ਕਰਾ ਸਕਾਂਗੇ। ਤਾਂ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਸਾਰੇ ਸਹਾਰਾ ਟੀਮ ਦੀ ਜਿੰਨੀ ਵੀ ਡਾਕਟਰ ਦੀ ਟੀਮ ਹੈ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਔਰ ਸਾਡੀ ਫਿਟਨੈਸ ਕਲੱਬ ਨੇ ਇਹਨਾਂ ਨਾਲ ਰਲ ਕੇ ਅੱਜ ਜਿਹੜਾ ਹੈਗਾ ਕਿ ਅਸੀਂ ਸਾਡੇ ਵੱਲੋਂ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਵੀ ਜਿਹੜੇ ਕੈਂਪ ਆਰਗੇਨਾਈਜ਼ ਕਰਨਗੇ, ਜਿਵੇਂ ਬਲੱਡ ਕੈਂਪ ਕਰਦੇ ਆ, ਮੈਡੀਕਲ ਚੈੱਕਅਪ ਕੈਂਪ ਕਰਦੇ ਆ, ਸਾਡੀ ਟੀਮ ਵੱਲੋਂ ਵੱਧ ਤੋਂ ਚੜ੍ਹ ਕੇ ਇਹਨਾਂ ਨਾਲ ਯੋਗਦਾਨ, ਇਹਨਾਂ ਨਾਲ ਸਾਥ ਦਿੱਤਾ ਜਾਏਗਾ। ਔਰ ਇਹਨਾਂ ਨੂੰ ਜਿੱਥੇ ਵੀ ਸਾਡੀ ਟੀਮ ਦੀ, ਸਾਡੇ ਗਰੁੱਪ ਦੀ ਲੋੜ ਪਏਗੀ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਕੋਸ਼ਿਸ਼ ਕਰਾਂਗੇ।
ਤਾਂ ਤੁਸੀਂ ਸੁਣਿਆ, ਜਨਹਿਤ ਸਮਿਤੀ ਦੇ ਆਗੂ ਮਨੋਜ ਸ਼ਰਮਾ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਅੱਜ ਸਮੇਂ ਦੀ ਲੋੜ ਆ ਕਿ ਹਰ ਕੋਈ ਆਪਣੇ ਘਰਾਂ ਚੋਂ ਉੱਠ ਕੇ ਲੋੜਵੰਦਾਂ ਦੀ ਮਦਦ ਕਰੇ, ਕਿਉਂਕਿ ਅਸੀਂ ਚੈਨ ਨਾਲ ਸੌ ਲੈਂਦੇ ਹਾਂ, ਅਸੀਂ ਵਧੀਆ ਖਾ ਲੈਂਦੇ ਹਾਂ, ਵਧੀਆ ਪਾ ਲੈਂਦੇ ਹਾਂ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤਾਂ ਹੁੰਦੀਆਂ ਨੇ।